ਪਿੰਡ ਦੇ ਲੋਕਾਂ ਨੇ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਹੁਸ਼ਿਆਰ ਦਾਸ, ਵਿਲੇਜ ਨੇ, ਬਲੋਕ ਦਰੌਂਗਲਾ, ਡਿਸਟ੍ਰਿਕਟ ਗੁਰਦਾਸਪੁਰ, ਔਰ ਮੇਰੀ ਮਿਸਿਸ ਨੇਹਾ ਪਿੰਡ ਦੇ ਸਰਪੰਚ ਬਣੀ ਆ। ਅਸੀਂ ਮਤਲਬ ਜਿੱਦਾਂ ਸਰਪੰਚ ਬਣੇ ਆ, ਉਦੋਂ ਤੋਂ ਪ੍ਰਣ ਕੀਤਾ ਸੀ ਵੀ ਪਿੰਡ ਦਾ ਇੱਕ ਇੱਕ ਵਿਕਾਸ ਪੂਰਾ ਕੀਤਾ ਜਾਏਗਾ। ਪਿੰਡ ਦੇ ਵਿੱਚ ਕਾਫੀ ਕੰਮ ਹੋਣ ਵਾਲੇ ਨੇ, ਮਤਲਬ ਜਿਸ ਤਰ੍ਹਾਂ ਪਿੰਡ ਦਾ ਪਾਣੀ ਦਾ ਨਿਕਾਸ ਨਹੀਂ ਹੈਗਾ, ਪਿੰਡ ਦੀਆਂ ਗਲੀਆਂ ਨਾਲੀਆਂ ਹਾਲਤ ਖਸਤਾ ਸਕੂਲ ਦੀ, ਬਾਕੀ ਇੱਥੇ ਪਲੇਅ ਗਰਾਊਂਡ ਨਹੀਂ ਹੈਗੀ। ਅਸੀਂ ਉਹਨਾਂ ਨੂੰ ਸ਼ਮਸ਼ੇਰ ਸਿੰਘ ਸਰ ਨੂੰ ਅਸੀਂ ਮਿਲੇ ਸੀ, ਉਹ ਕਹਿੰਦੇ ਵੀ ਜਿੰਨਾ ਵੀ ਤੁਸੀਂ ਕੰਮ ਕਰਾਓਗੇ, ਤੁਹਾਡੇ ਸਾਰੇ ਕੰਮ ਹੋਣਗੇ। ਹਾਂਜੀ, ਬਾਕੀ ਅਸੀਂ ਕੋਸ਼ਿਸ਼ ਇਹੀ ਹੈ ਵੀ ਸਾਰੇ ਪਿੰਡ ਦੀ ਡਿਵੈਲਪਮੈਂਟ ਹੋਏਗੀ।
ਕਿਹੜੇ ਕਿਹੜੇ ਕੰਮ ਮੇਨ ਮੇਜਰ ਕੰਮ ਕਿਹੜੇ ਆ ਜਿਹੜੇ ਹੁਣ ਤੁਸੀਂ ਪਹਿਲ ਦੇ ਆਧਾਰ ਤੇ ਕਰਾਉਣ ਜਾ ਰਹੇ ਹੋ?
ਪਿੰਡ ਦਾ ਮੇਨ ਕੰਮ ਸਭ ਤੋਂ ਇਹ ਹੈ ਵੀ ਇਹ ਸਾਰਾ ਜਦੋਂ ਬਰਸਾਤ ਸ਼ੁਰੂ ਹੋ ਜਾਂਦੀ ਹੈ, ਇਹ ਸਾਰਾ ਮਤਲਬ ਪਾਣੀ ਇਕੱਠਾ ਹੋ ਜਾਂਦਾ। ਪਾਣੀ ਇਕੱਠਾ ਹੋਣ ਨਾਲ ਮਤਲਬ ਪਿੰਡ ਦੇ ਘਰਾਂ ਵਿੱਚ ਪਾਣੀ ਇਕੱਠਾ ਹੋ ਜਾਂਦਾ, ਜਿਹਦੇ ਨਾਲ ਕੋਈ ਅੱਗੇ ਨਿਕਾਸ ਨਹੀਂ ਹੈਗਾ। ਅਸੀਂ ਉਹਨੂੰ ਸ਼ਮਸ਼ੇਰ ਸਰ ਨੂੰ ਮਿਲੇ ਸੀਗੇ, ਉਹ ਕਹਿੰਦੇ ਵੀ ਕੋਈ ਗੱਲ ਨਹੀਂ ਹੈ, ਤੁਹਾਡਾ ਜਿਹੜਾ ਪਾਣੀ ਦਾ ਨਿਕਾਸ ਹੈ ਕੀਤਾ ਜਾਏਗਾ।
ਸਰ, ਬੱਚਿਆਂ ਵਾਸਤੇ ਪਿੰਡ 'ਚ ਝੂਲੇ ਝਾਲੇ ਲੱਗੇ ਹੁੰਦੇ ਆ, ਤੁਸੀਂ ਵੇਖਿਆ ਨਾ ਬਾਹਰਲੇ ਪਿੰਡਾਂ 'ਚ ਅਹ, ਝੂਲੇ ਲੱਗੇ ਹੁੰਦੇ ਆ, ਓਪਨ ਜਿਮ ਹੁੰਦੀ ਆ, ਉਹ ਪਾਰਕਿੰਗ ਹੁੰਦੀ ਆ, ਕਾਫੀ ਸੁੱਖ ਸਹੂਲਤਾਂ ਨਾਲ ਜਿਹੜਾ ਲੈਸ ਪਿੰਡ ਹੁੰਦਾ। ਕੀ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸਹੂਲਤ ਹੈਗੀ?
ਅਸੀਂ ਨਾ ਸ਼ਮਸ਼ੇਰ ਐਮ ਐਲ ਏ ਹਲਕਾ ਦਰੌਂਗਲਾ ਨੂੰ ਮਿਲੇ ਸੀਗੇ, ਉਹਨਾਂ ਨੂੰ ਜਗ੍ਹਾ ਦਿਖਾਈ ਸੀ। ਉਹ ਕਹਿੰਦੇ ਵੀ ਇੱਥੇ ਪਾਰਕਿੰਗ ਬਣੇਗੀ ਅਤੇ ਮਤਲਬ ਝੂਲੇ ਵਗੈਰਾ ਸਾਰਾ ਕੁਝ ਵਧੀਆ ਬਣੇਗਾ ਬੱਚਿਆਂ ਵਾਸਤੇ।
ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਹੁਣ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਇਹ ਮੇਰੀ ਭਰਜਾਈ ਆ ਨੇਹਾ ਕੁਮਾਰੀ, ਇਹਨੂੰ ਸਾਡੇ ਪਿੰਡ ਨੇ ਬੜਾ ਸਤਿਕਾਰ ਦੇ ਕੇ ਲੇਡੀ ਸੀਟ ਦੇ ਵਜੋਂ ਇਹਨਾਂ ਨੂੰ ਸਰਪੰਚੀ ਦਾ ਨੁਮਾਇੰਦਾ ਦਿੱਤਾ ਗਿਆ। ਸਾਰੇ ਪਿੰਡ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇਸ ਮੁਕਾਮ 'ਤੇ ਪਹੁੰਚਾਇਆ। ਵਧੀਆ ਵੋਟਾਂ ਦੇ ਨਾਲ ਜਿੱਤੇ ਹਾਂ। ਤਿੰਨ ਸੌ ਵੋਟ ਪੋਲ ਹੋਈ ਸੀ, ਜਿਹਦੇ ਵਿੱਚੋਂ ਦੋ ਸੌ ਤੇ ਅਠੱਤਰ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ।
ਸੋ ਸਰ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਹੈ, ਅਧੂਰੇ ਕੰਮ ਰਹਿ ਚੁੱਕੇ, ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਾਏ ਜਾਣੇ?
ਪਿਛਲੀ ਪੰਚਾਇਤ ਨੇ ਵੀ ਕਾਫੀ ਕੰਮ ਕਰਾਏ ਸੀ, ਲੇਕਿਨ ਜਿਹੜੇ ਕੰਮ ਅਧੂਰੇ ਨੇ ਉਹ ਅਸੀਂ ਸਰਕਾਰ ਤੋਂ ਡਿਮਾਂਡ ਕਰਾਂਗੇ। ਸਰਕਾਰ ਪੈਸੇ ਦੇਵੇਗੀ ਅਤੇ ਫਿਰ ਹੀ ਪਿੰਡ ਦੀ ਡਿਵੈਲਪਮੈਂਟ ਹੋਣੀ ਹੈ। ਕੰਮ ਤਾਂ ਬਹੁਤ ਜ਼ਿਆਦਾ ਅਧੂਰੇ ਨੇ। ਸਾਡਾ ਪਿੰਡ ਗਿਣਤੀ ਦੇ ਤਕਰੀਬਨ ਤਕਰੀਬਨ ਸੌ ਪਰਸੈਂਟ ਲੋਕਾਂ ਦੇ ਚੁਫੇਰੇ ਦੇ ਦੁਆਲੇ ਪੱਕੀਆਂ ਫਿਰਨੀਆਂ ਬਣੀਆਂ ਨੇ ਲੁੱਕ ਵਾਲੀਆਂ। ਸਾਡਾ ਇੱਕ ਉਹ ਪਿੰਡ ਆ ਜਿਹਦੇ ਦੁਆਲੇ ਅਜੇ ਤੱਕ ਚੁਫੇਰਾ ਹੀ ਕੱਚਾ, ਨਾਲੇ ਦਾ ਕੋਈ ਵਿਕਾਸ ਨਹੀਂ ਪਿੰਡ ਦਾ। ਜਦੋਂ ਅੱਗੇ ਬਰਸਾਤ ਮਹੀਨਾ ਆਉਣਾ ਅਤੇ ਸਾਡੇ ਪਿੰਡ 'ਚ ਅਤੇ ਜਿਹੜੇ ਰਿਸ਼ਤੇਦਾਰ ਨੇ ਉਹ ਵੀ ਆਉਣੋਂ ਜਾਣੋਂ ਬੰਦ ਹੋ ਜਾਂਦਾ, ਕਿਉਂਕਿ ਸਾਡੇ ਪਿੰਡ 'ਚ ਜੁੱਤੀ ਲਾਹ ਕੇ ਪੁਲੀ ਦੇ ਉੱਤੇ ਅਤੇ ਫੇਰ ਹੀ ਪਿੰਡ ਨੂੰ ਆਉਣੇ ਪੈਂਦਾ। ਮੇਰੇ ਭਾਣਜੇ ਦਾ ਵਿਆਹ ਹੋਇਆ ਸੀ ਅਤੇ ਮੇਰਾ ਭਾਣਜਾ ਅਤੇ ਮੇਰੀ ਨੂੰਹ ਸਾਡੀ ਮਿਲਣ ਆਏ, ਲੇਕਿਨ ਉਹਦੀ ਪੁਲੀ 'ਤੇ ਉਤਰਦਿਆਂ ਹੀ ਜੁੱਤੀ ਇੰਨਾ ਪਾਣੀ ਸੀ ਵੀ ਗੋਡਿਆਂ ਤੋਂ ਤਾਂਹ ਪਾਣੀ ਸੀ ਅਤੇ ਜੁੱਤੀ ਉੱਥੇ ਹੀ ਰੁੜ ਕੇ ਚਲ ਗਈ ਅਤੇ ਫਿਰ ਨਵੀਂ ਜੁੱਤੀ ਲੈ ਕੇ ਅਤੇ ਫਿਰ ਅਸੀਂ ਉਹਨਾਂ ਨੂੰ ਵਿਦਾ ਕੀਤਾ। ਉਹ ਵੀ ਇੱਕ ਸਾਡਾ ਯਾਦ ਚਿੰਨ੍ਹ ਬਣ ਜਾਂਦਾ ਵੀ ਮਾਮੇ ਦੇ ਪਿੰਡ ਗਈ ਸੀ ਅਤੇ ਜੁੱਤੀਆਂ ਹੀ ਰੋੜ ਕੇ ਆ ਗਏ ਸੀ।
ਸੜਕਾਂ ਦੀ ਗੱਲ ਕੀਤੀ ਹੈ ਤੁਸੀਂ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ?
ਇਹਨਾਂ ਬਾਰੇ ਮੈਂ ਤਾਂ ਉਸ ਸਮੇਂ ਬਾਹਰ ਹੀ ਰਿਹਾ, ਜ਼ਿਆਦਾ ਨੌਕਰੀ ਬਾਹਰ ਕੀਤੀ ਹੈ, ਲੇਕਿਨ ਇਹਨਾਂ ਨੂੰ ਗ੍ਰਾਂਟਾਂ ਤਾਂ ਸਰਕਾਰ ਨੇ ਦਿੱਤੀਆਂ ਹੋਣਗੀਆਂ, ਨਹੀਂ ਵੀ ਦਿੱਤੀਆਂ,
ਜੀ।
ਲੇਕਿਨ ਜੋ ਵੀ ਹੋਇਆ ਉਹਨਾਂ ਠੀਕ ਹੀ ਕੀਤਾ।
ਮਤਲਬ ਆਪਣੇ ਹਿਸਾਬ ਨਾਲ ਉਹਨਾਂ ਨੇ ਕੰਮ ਕੀਤਾ, ਫਿਰ ਵੀ ਚਲੋ।
ਕੀਤਾ ਉਹਨਾਂ ਆਪਣੇ ਹਿਸਾਬ ਨਾਲ ਕੀਤਾ।
ਸਰ, ਤੁਸੀਂ ਆਮ ਦੇਖਿਆ ਹੈਗਾ, ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਸੋਹਣੇ ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ। ਸੋ ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਡਿਸਪੈਂਸਰੀ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਅ, ਸੁੱਖ ਸਹੂਲਤ ਹੈਗੀ ਹੈ?
ਸਾਡੇ ਪਿੰਡ ਵਿੱਚ ਇੱਦਾਂ ਦੀ ਕੋਈ ਸੁੱਖ ਸਹੂਲਤ ਨਹੀਂ। ਸਕੂਲ ਖੰਡਰ ਬਣਿਆ ਪਿਆ ਸੀ, ਅਜੇ ਵੀ ਉਹ ਖੰਡਰ ਹੀ ਆ। ਉਹਦੇ ਮਿੱਟੀ ਦੀ ਲੈਵਲ ਦੀ ਬੜੀ ਪੈਣ ਵਾਲੀ ਆ। ਉਹਦੇ ਵਿੱਚ ਐਤਕਾਂ ਹੁਣ ਇਸ ਸਰਕਾਰ ਨੇ ਇੱਕ ਵਾਲੀਬਾਲ ਦੀ ਗਰਾਊਂਡ ਬਣਾਈ ਹੈ। ਹੋਰ ਸਾਡੇ ਪਿੰਡ ਵਿੱਚ ਕੋਈ ਖੇਡ ਦਾ ਮੈਦਾਨ ਨਹੀਂ, ਕੋਈ ਗਰਾਊਂਡ ਨਹੀਂ।
ਸੋ ਕੀ ਕੋਸ਼ਿਸ਼ ਕੀਤੀ ਜਾਏਗੀ ਤੁਹਾਡੇ ਵੱਲੋਂ? ਤੁਹਾਡੇ ਕੋਲ ਜ਼ਿੰਮੇਵਾਰੀ ਹੈਗੀ ਪਿੰਡ ਦੀ।
ਅਸੀਂ ਤਾਂ ਕੋਸ਼ਿਸ਼ ਪੂਰੀ ਕਰਨ ਡਿਆ ਵੀ ਇਹ ਕੋਈ ਵੀ ਵਿਅਕਤੀ ਜਿਹੜਾ ਕੋਈ ਨੁਮਾਇੰਦਾ ਜਾਂ ਕੋਈ ਅਧਿਕਾਰੀ ਜਾਂ ਕੋਈ ਪ੍ਰਸ਼ਾਸਨ ਦਾ ਅਫਸਰ ਆਪਣੀ ਜੇਬ ਤੋਂ ਖਰਚਾ ਕਰਕੇ ਡਿਵੈਲਪਮੈਂਟ ਨਹੀਂ ਕਰ ਸਕਦਾ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਆ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ। ਸੋ ਨਜਾਇਜ਼ ਅ, ਰਾਸ਼ਨ ਕਾਰਡ ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਸੋ ਪਰ ਕੀ ਲੱਗਦਾ, ਤੁਹਾਡੇ ਪਿੰਡ ਦੀ ਵੀ ਕੋਈ ਇੱਦਾਂ ਦੀ ਸਮੱਸਿਆ ਹੈਗੀ ਹੈ?
ਇਹ ਸਾਡੇ ਪਿੰਡ ਵਿੱਚ ਇਹੋ ਜਿਹੀ ਸਮੱਸਿਆ ਹੈ ਨਹੀਂ। ਇਹ ਤਾਂ ਰੀਚੈਕਿੰਗ ਹੋਈ ਹੈ, ਉਹਦੇ ਵਿੱਚ ਇਹ ਤਾਂ ਜਿਹੜਾ ਫੂਡ ਸਪਲਾਈ ਵਾਲੇ ਆ ਨਾ ਜਿਹੜੇ, ਇਹ ਉਹੀ ਦੱਸ ਸਕਦੇ ਆ ਜਿਹੜਾ ਰਾਸ਼ਨ ਕਾਰਡ ਦਾ ਅਧਿਕਾਰੀ ਆ ਵੀ ਕਿਹਨਾਂ ਦੇ ਲੱਗੇ ਦਾ ਅਤੇ ਕਿਹਨਾਂ ਦੇ ਕੱਟੇ ਨੇ।
ਪਰ ਮੇਰੇ ਧਿਆਨ ਵਿੱਚ ਇਹੋ ਜਿਹੀ ਹੈ ਨਹੀਂ ਵੀ ਸਾਡੇ ਪਿੰਡ ਵਿੱਚ ਜੇ ਕੋਈ ਨਜਾਇਜ਼ ਰਾਸ਼ਨ ਜਾਂ ਕੋਈ ਕਣਕ ਲੈਂਦਾ ਹੋਵੇਗਾ। ਤਕਰੀਬਨ ਤਕਰੀਬਨ ਸਾਡਾ ਪਿੰਡ ਆ ਨਾ ਵੈਰੀ ਪੂਰ ਆ। ਜਿਹੜੇ ਜ਼ਿਮੀਂਦਾਰ ਭਰਾ ਨੇ ਉਹ ਵੀ ਥੋੜ੍ਹੀਆਂ ਜ਼ਮੀਨਾਂ ਵਾਲੇ ਆ, ਆਪਣੀ ਕਿਰਤ 'ਤੇ ਨਿਰਭਰ ਕਰਦੇ ਆ। ਦੋ ਤਿੰਨ ਕਿੱਲੇ ਦਾ ਕੀ ਜ਼ਿਮੀਂਦਾਰ ਆਇਆ ਵੈਸੇ ਉੱਦਾਂ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾ ਪਾ ਜਾਂਦੇ ਆ। ਕੀ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਵੇ?
ਇਹ ਨਰੇਗਾ ਵਿੱਚ ਜਿਹੜੇ ਵੀ ਆ ਉਹ ਵਾਜਬੀ ਬੰਦੇ ਪਏ ਨੇ, ਕੋਈ ਗਲਤ ਬੰਦਾ ਨਹੀਂ ਪਾਇਆ ਜੀ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਜੀ। ਯੁੱਧ ਨਸ਼ਿਆਂ ਵਿਰੁੱਧ ਸਾਡਾ ਪਿੰਡ ਤੇ ਤਕਰੀਬਨ ਤਕਰੀਬਨ ਠੀਕ ਹੀ ਆ ਜੀ। ਇਹ ਤੇ ਕਿਰਤੀ ਲੋਕ ਨੇ, ਇਹ ਤੇ ਰੋਜੀ ਰੋਟੀ ਤੱਕ ਹੀ ਸੀਮਤ ਆ। ਨਸ਼ਾ ਬੜਾ ਮਹਿੰਗਾ ਆ ਜਿਹੜਾ ਉਹ ਆ, ਉਹ ਨਹੀਂ ਸਾਡੇ ਪਿੰਡ ਵਿੱਚ ਇਹੋ ਜਿਹੀ ਕੋਈ ਛੇੜਛਾੜ।
ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਮੈਂ ਇਹਨਾਂ ਸਾਰੇ ਨੌਜਵਾਨਾਂ ਨੂੰ ਨਾਲ ਲੈ ਕੇ ਪਿੰਡ ਦੀ ਡਿਵੈਲਪਮੈਂਟ, ਪਿੰਡ ਦੇ ਨੌਜਵਾਨਾਂ ਦੇ ਭਵਿੱਖ ਵਾਸਤੇ ਮੈਂ ਚਿੰਤਤ ਹਾਂ। ਲੇਕਿਨ ਇਹ ਫੇਰ ਹੀ ਹੁੰਦੀ ਆ ਜੋ ਨੌਜਵਾਨ ਤੇ ਸਾਥ ਦੇਣਗੇ। ਖੇਡ ਦੇ ਮੈਦਾਨ ਬਣਾਉਣੇ ਕੋਈ ਸੌਖੀ ਗੱਲ ਨਹੀਂ, ਇਹ ਸਰਕਾਰਾਂ ਫੈਸਿਲਿਟੀਆਂ ਦੇਣਗੀ ਤੇ ਫੇਰ ਹੀ ਬਣਨੇ ਆ ਜੀ ਇਹ।
ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਸਕੂਲ ਦੇ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਨਹੀਂ, ਸਾਡੇ ਪਿੰਡ ਵਿੱਚ ਸਕੂਲ ਦੀ ਕੋਈ ਟੀਚਰਾਂ ਦੀ ਕੋਈ ਕਮੀ ਨਹੀਂ, ਲੇਕਿਨ ਇਹ ਟੀਚਰਾਂ ਦੇ ਨਾਲ ਨਾਲ ਬੱਚਿਆਂ ਦੇ ਜਿਹੜੇ ਪੇਰੈਂਟਸ ਹੈ ਉਹਨਾਂ ਦਾ ਵੀ ਫਰਜ਼ ਬਣਦਾ। ਹੁਣ ਅੱਜ ਕੱਲ੍ਹ ਦੌਰ ਚੱਲੇ ਦਾ ਵੀ ਪ੍ਰਾਇਮਰੀ ਸਕੂਲ 'ਚੋਂ ਹਟਾ ਹਟਾ ਕੇ ਅਤੇ ਅੰਗਰੇਜ਼ੀ ਸਕੂਲ ਵਿੱਚ ਪਾ ਲਓ। ਅੰਗਰੇਜ਼ੀ ਸਕੂਲ ਵਿੱਚ ਵੀ ਉਹੀ ਬੱਚੇ ਚੱਲਦੇ ਨੇ ਜਿਨ੍ਹਾਂ ਦੇ ਪੇਰੈਂਟਸਾਂ ਨੂੰ ਲਾਈਟ ਆ, ਜਿਹੜੇ ਉਹਨਾਂ 'ਤੇ ਧਿਆਨ ਦਿੰਦੇ ਨੇ। ਜੇ ਸਾਰੇ ਪੇਰੈਂਟਸ ਆਪਣੇ ਪ੍ਰਾਇਮਰੀ ਸਕੂਲਾਂ ਦੇ ਜਿੰਨੀ ਮਿਹਨਤ ਉੱਥੇ ਟੀਚਰ ਸਾਹਿਬਾਨ ਕਰਾਉਂਦੇ ਨੇ, ਉਹ ਆਪਣੇ ਘਰ ਆ ਕੇ ਉਹਨੂੰ ਸਟੱਡੀ ਕਰਾਉਣ ਤੇ ਫੇਰ ਹੀ ਬੱਚੇ ਉੱਠ ਸਕਦੇ ਆ। ਪਿਛਲੇ ਯੁੱਗ ਵਿੱਚ ਕੋਈ ਟਿਊਸ਼ਨਾਂ ਦਾ ਰਿਵਾਜ਼ ਨਹੀਂ ਸੀ, ਕੋਈ ਅੰਗਰੇਜ਼ੀ ਸਕੂਲ ਨਹੀਂ ਸੀ ਹੁੰਦਾ। ਉਹਦੇ ਵਿੱਚ ਬੱਚਿਆਂ ਨੂੰ ਮਿਹਨਤ ਹੀ, ਮਾਂ ਪਿਓ ਗਰੀਬ ਹੀ, ਉਹ ਇਹ ਕਹਿੰਦੇ ਨੇ ਵੀ ਮੇਰਾ ਬੱਚਾ ਜਿਹੜਾ ਇਹ ਪੜ੍ਹੇ। ਦੋ ਚੀਜ਼ਾਂ ਗਰੀਬੀ ਨੂੰ ਖਤਮ ਕਰਦੀਆਂ ਨੇ, ਇੱਕ ਲਿਖਾਈ ਪੜ੍ਹਾਈ ਅਤੇ ਇੱਕ ਹਿਸਾਬ ਲਾ ਵੀ ਜਿਹੜੀ ਵਿੱਦਿਆ ਨਾ ਇਹ ਗਰੀਬੀ ਦੀ ਜੜ੍ਹ ਕੱਟ ਸਕਦੀ ਆ। ਇੱਕ ਉੱਦਮ, ਜਿਨ੍ਹਾਂ ਦੇ ਮਾਂ ਪਿਓ ਉੱਦਮ ਕਰਦੇ ਨੇ ਉਹਨਾਂ ਦੇ ਬੱਚੇ ਵੀ ਉੱਦਮ ਕਰਦੇ ਨੇ। ਜ਼ਰੂਰੀ ਨਹੀਂ ਵੀ ਸਾਰਿਆਂ ਨੂੰ ਸਰਵਿਸ ਮਿਲ ਜਾਣੀ ਆ, ਅੱਜ ਕੱਲ੍ਹ ਬੜੀਆਂ ਤਨਖਾਹਾਂ ਨੇ ਪ੍ਰਾਈਵੇਟ 'ਚ ਵੀ, ਲੇਕਿਨ ਇਹ ਆ ਵੀ ਜੇ ਬੱਚੇ ਆਲਸੀ ਆ ਨਾ, ਉਹ ਕਿਤੇ ਨਹੀਂ ਮੁੜ ਸਕਦੇ।
ਅਹ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਵੇਖੋ ਜੀ, ਜਿਹੜਾ ਚੰਗਾ ਜ਼ਿੰਮੇਵਾਰ ਸੁਲਝਿਆ ਸਰਪੰਚ ਹੈ ਨਾ, ਉਹ ਇਹਨਾਂ ਝਗੜਿਆਂ ਤੋਂ ਲੋਕਾਂ ਨੂੰ ਅਵਾਇਡ ਕਰੇਗਾ। ਥਾਣੇ ਥੋੜ੍ਹੀ ਕਿਤੇ ਜਾਣਾ ਨਹੀਂ ਚਾਹੀਦਾ। ਕੋਰਟ ਕਚਹਿਰੀ ਦੇ ਮਾਮਲੇ ਵਿੱਚ ਬੜੇ ਔਖੇ ਕੰਮ ਨੇ।
ਅਹ ਪਿੰਡ ਦੇ ਲੋਕਾਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਸੇਜ, ਮੇਰੀ ਤੇ ਬੜੀ ਉੱਚੀ ਸੋਚ ਆ, ਲੇਕਿਨ ਮੇਰੇ ਜੇਬ ਵਿੱਚ ਇੰਨੀ ਪਾਕਟ ਮਨੀ ਹੈ ਨਹੀਂ ਵੀ ਮੈਂ ਸਾਰੇ ਪਿੰਡ ਦਾ ਵਿਕਾਸ ਕਰਾ ਦਿਆਂ। ਲੇਕਿਨ ਇਹ ਸਰਕਾਰ ਦੇ ਨਾਲ ਤਾਲਮੇਲ ਕਰਕੇ ਸਰਕਾਰ ਗਰਾਂਟਾਂ ਦੇਗੀ। ਸਭ ਤੋਂ ਸਾਡਾ ਪਿੰਡ ਹੀ ਪਿੱਛੇ ਹੋਵੇਗਾ ਇਸ ਬਲਾਕ ਦੇ ਵਿੱਚੋਂ, ਜਿਸ ਦੇ ਵਿੱਚ ਕੋਈ ਗਲੀਆਂ ਨਾਲੀਆਂ ਦੇ ਪਾਣੀ ਦਾ ਕੋਈ ਨਾਲਾ ਨਹੀਂ, ਪਿੰਡ ਦੇ ਬਾਹਰ ਜਾਣ ਨੂੰ ਵਿਕਾਸ ਨਹੀਂ। ਇਹ ਸਾਡੇ ਘੱਟੋ ਘੱਟ ਡੇਢ ਸੌ ਕਿੱਲਾ ਏਕੜ ਜਿਹੜੀ ਜ਼ਮੀਨ ਹੈ ਨਾ, ਇਹ ਮਾਰੂ ਹੇਠ ਆ, ਪਾਣੀ ਦੀ ਮਾਰ ਹੇਠ ਆ ਸਾਡੇ ਪਿੰਡ ਦੀ। ਜਦੋਂ ਇਹ ਸਿਆਲ ਦੇ ਵਿੱਚ ਮੀਂਹ ਪੈਂਦਾ ਨਾ, ਇਹ ਹੁਣ ਵੀ ਹਾੜ੍ਹ ਦੇ ਮਹੀਨੇ ਮੀਂਹ ਆਉਣਾ, ਫਸਲਾਂ ਪੱਕਣੀਆਂ ਨੇ, ਵੱਢੀਆਂ ਨਹੀਂ ਜਾਣੀਆਂ, ਪਾਣੀ ਦਾ ਇੱਥੇ ਬੇਬਹਾ ਹੋਣਾ। ਜਿਨ੍ਹਾਂ ਲੋਕਾਂ ਨੇ ਲਾਈ ਦੀ ਹੁੰਦੀ ਆ, ਉਹ ਮਿਹਨਤ ਕਰਦੇ ਕਰਦੇ ਉਹਦੀ ਮਾਰ ਹੇਠ ਆ ਜਾਂਦੇ ਆ। ਕਣਕ, ਬੀਜ, ਖਾਦਾਂ, ਟਰੈਕਟਰਾਂ ਦੀਆਂ ਬੁਹਾਈਆਂ, ਉਹ ਸਾਰੀਆਂ ਉਹਨਾਂ ਵਿਚਾਰੀਆਂ ਦੀਆਂ ਨਸ਼ਟ ਹੋ ਜਾਂਦੀਆਂ ਨੇ। ਉਹ ਫਿਰ ਇਸ ਆਸ 'ਤੇ ਜਿੰਦੇ ਰਹਿੰਦੇ ਨੇ ਵੀ ਅਸੀਂ ਵੱਢ ਕੇ ਅਗਲੀ ਫੀਸ ਬੀਜਾਂਗੇ ਅਤੇ ਸ਼ਾਇਦ ਅਗਲੀ ਵਾਰੀ ਹੋ ਜੇ।
ਸੋ ਅਹ, ਆਖਰੀ ਕੁਐਸਚਨ ਸਰ, ਪਿੰਡ ਦੇ ਵਿਕਾਸ ਪੱਖੋਂ ਪਸੋਂ ਕਾਫੀ ਪਛੜਿਆ ਪਿੰਡ ਹੈ ਤੁਹਾਡਾ।
ਜੀ।
ਸੋ ਕਿਸ ਤਰ੍ਹਾਂ ਲੜੀਵਾਰ ਤੁਸੀਂ ਕੰਮ ਕਰਾਓਗੇ?
ਅਸੀਂ ਤਾਂ ਮੈਨੂਅਲ ਬਣਾਏ ਦਾ, ਲੇਕਿਨ ਅਜੇ ਤੱਕ ਸਰਕਾਰ ਤੋਂ ਉਸ ਮੈਨੂਅਲ ਨੂੰ ਪਾਸ ਨਹੀਂ ਕੀਤਾ ਜਾ ਰਿਹਾ। ਇਹ ਨਾਲੇ ਦਾ ਐਸਟੀਮੇਟ ਲਵਾਇਆ ਸੀ ਆ ਜਿਹੜਾ ਚਫੇਰਾ ਨਾਲੀਆਂ ਦਾ ਪਾਣੀ ਜਿਹੜਾ ਜਾਂਦਾ ਪਿੰਡ ਦੇ ਦੁਆਲੇ ਦਾ, ਲੋਕਾਂ ਦੇ ਘਰਾਂ ਵਿੱਚ ਪਾਣੀ ਜਾਣ ਡਿਆ। ਕਹਿੰਦੇ ਵੀ ਸੋਲਾਂ ਲੱਖ ਦਾ, ਅਤੇ ਆਸ 'ਤੇ ਹੀ ਜੀਣ ਡਿਆ ਜੀ, ਇਸ ਮਹੀਨੇ ਦੇ ਦਾਂਗੇ, ਅਗਲੇ ਮਹੀਨੇ ਦੇ ਦਿਆਂਗੇ, ਵੇਟ ਕਰੋ, ਵੇਟ ਕਰੋ, ਵੇਟ ਕਰੋ। ਹੁਣ ਤੱਕ ਤਾਂ ਜਿੰਨਾ ਸਮਾਂ ਲੰਘਿਆ, ਅਸੀਂ ਵੇਟ ਹੀ ਕਰਦੇ ਲੰਘਣ ਡਏ ਹਾਂ ਜੀ।
ਸੋ ਤੁਹਾਡੀ ਕੋਸ਼ਿਸ਼ ਹੋਵੇਗੀ ਵੀ ਪੰਜ ਸਾਲ ਦੀ ਟਰਮ ਦੇ ਵਿੱਚ ਵਿੱਚ ਇਹ ਕੰਮ ਕਰਾਉਣ ਦੀ ਕੋਸ਼ਿਸ਼ ਹੋਵੇ।
ਮੈਂ ਤਾਂ ਇਹ ਗੱਲ ਕਰਾਂਗਾ ਕਿ ਇਹ ਤਾਂ ਦੋਨਾਂ ਸਿਰਾਂ 'ਤੇ ਤਾਜ ਵੱਜਦਾ ਜੀ ਵੀ ਆਮ ਆਦਮੀ ਦੀ ਸਰਕਾਰ ਆਈ ਸੀ, ਸਾਡੇ ਪਿੰਡ ਦੀ ਇਹ ਡਿਵੈਲਪਮੈਂਟ ਹੋਈ ਹੈ ਅਤੇ ਸਾਡਾ ਵੀ ਹੋਵੇਗਾ ਵੀ ਫਲਾਣਾ ਸਰਪੰਚ ਬਣਿਆ ਸੀ ਅਤੇ ਉਹਨਾਂ ਨੇ ਇਹ ਕੰਮ ਕੀਤੇ ਨੇ ਅਤੇ ਲੋਕ ਸੁਖੀ ਰਹਿਣਗੇ।